ਅਰਥ ਵੀ ਤਾਂ ਹੈ ਹੀ।
ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਓ, ਜਿਹੜੀ ਅੱਜ ਦੀ ਇੱਕ ਵੀਡੀਓ ਬਣਾ ਰਿਹਾ ਤੁਹਾਡੇ ਵਾਸਤੇ, ਇੱਕ ਆਮ ਕਿਸਾਨ ਪਸ਼ੂ ਪਾਲਕ ਦੇ ਵੀਰ ਦੇ ਘਰ ਚੋਂ ਵੀਡੀਓ ਬਣਾ ਰਿਹਾ। ਵੀਰ ਦੀ ਘਰ ਦੀ ਝੋਟੀ ਆ ਤੇ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਪਹਿਲੇ ਸੂਏ ਚੰਗਾ ਦੁੱਧ ਕੱਢਿਆ ਵਾਗਾ। ਸੋ ਬਾਈ ਨੇ ਇਹ ਝੋਟੀ ਵੇਚਣੀ ਹੈਗੀ ਤੇ ਬਾਈ ਨੂੰ ਸ਼ਾਇਦ ਬਾਈ ਕਹਿੰਦਾ ਕਾਰੋਬਾਰ ਪਾ ਰਿਹਾ ਨਵਾਂ ਘਰ, ਇਸ ਕਰਕੇ ਥੋੜੀ ਪੈਸੇ ਜ਼ਰੂਰਤ ਹੈ, ਝੋਟੀ ਵੇਚ ਰਹੇ ਨੇਗੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗਾ ਵੀ ਕਿਹੜਾ ਸੂਆ ਸੂਈ ਸੀ, ਕਿੰਨਾ ਦੁੱਧ ਆ ਜਾਂ ਕੀ ਮੁੱਲ ਵਾੜੀ ਹੈ, ਕਿਹੜਾ ਪਿੰਡ ਐਡਰੈਸ ਹੈਗਾ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਕਿਸੇ ਵੀ ਭਰਾ ਨੇ ਕੋਈ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਦੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, ਇਹ ਮੇਰਾ ਨੰਬਰ ਹੈ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਇਧਰ ਛੱਡ ਵੀਰੇ ਸਾਹਮਣੇ।
ਠੀਕ ਹੈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਐਡਰੈਸ ਬੋਲਿਓ ਕਿਹੜਾ?
ਨਾਂ ਜੀ ਕਿੰਦਾ ਸਿੰਘ, ਕੁਲਵਿੰਦਰ ਸਿੰਘ ਕਹਿ ਦਿੰਦੇ ਆ ਜੀ।
ਹਾਂਜੀ। ਹਾਂਜੀ।
ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ ਗਈ।
ਹਾਂ, ਤਹਿਸੀਲ ਤਪਾ ਜੀ।
ਤੇ ਤਪੇ ਤੋਂ ਕਿੰਨੀ ਕੁ ਦੂਰ ਆ ਗਿਆ ਆਪਣਾ ਇਹ?
ਤਪੇ ਤੋਂ 7 ਕਿਲੋਮੀਟਰ ਹੈ ਜੀ, ਜੇ ਤਾਜੋ ਕੋਲ ਆ ਉਹ ਜੀ 10 ਕਿਲੋਮੀਟਰ ਹੈ ਜੀ।
ਤੇ ਠੀਕ ਹੈ, ਨੇੜੇ ਨੇੜੇ ਪਿੰਡ ਜਿਵੇਂ ਤਾਜੋ ਆ ਗਈ, ਧੂਰਕੋਟ ਆ ਗਿਆ, ਤੇ
ਹਾਂਜੀ, ਵੱਡਾ ਰੋਡ ਜਾਣੀ ਕਿ ਮੇਨ ਰੋਡ ਜੀ ਸਾਡਾ ਮਾਨਸਾ ਬਰਨਾਲਾ ਰੋਡ ਹੈ ਜੀ।
ਮਾਨਸਾ ਬਰਨਾਲਾ ਰੋਡ ਤੇ ਪਿੰਡ ਰੂੜੇ ਕੇ ਕਲਾਂ।
ਹਾਂਜੀ, ਰੂੜੇ ਕੇ ਕਲਾਂ ਜੀ। ਹਾਂਜੀ।
ਠੀਕ ਆ। ਤੇ ਜਿਹੜੀ ਬਾਈ ਇਹ ਝੋਟੀ ਵੇਚਣੀ ਆਪਾਂ ਇਹ, ਤੇ ਇਹਦੀ ਗੱਲਬਾਤ ਕਰੀ ਵੀ ਹੁਣ ਇਹ ਸੂਣ ਵਾਲੀ ਇੱਕ ਕਿਵੇਂ ਆ ਗੱਲਬਾਤ ਹੋਣੀ ਇਹਦੀ? ਖਾਲੀ ਆ।
ਨਹੀਂ, ਝੋਟੀ ਜੀ ਇਹ ਖਾਲੀ ਹੈ ਜੀ। ਝੋਟੀ ਅਸੀਂ ਟੀਕੇ ਭਰਾਇਆ, ਟੀਕੇ ਤੇ ਰਹੀ ਨਹੀਂ, ਇੱਕ ਦੋ ਟੀਕੇ ਭਰਾਇਆ।
ਠੀਕ ਹੈ ਜੀ।
ਪਹਿਲੇ ਸੂਏ ਟੀਕੇ ਤੇ ਰਹੀ ਹੈ, 2.25 ਸਾਲ ਦੀ ਸੂਪੀ ਸੀ।
2.25 ਸਾਲ ਦੀ ਪਹਿਲੇ ਸੂਈ ਸੀ ਤੇ ਪਹਿਲੇ ਸੂਏ ਦੁੱਧ ਕਿੰਨਾ ਕੱਢੀ ਸੀ ਆਪਣੇ ਕੋਲੇ?
ਹਾਂ, ਪਹਿਲੇ ਸੂਏ ਪਹਿਲੇ ਸੂਏ ਜੀ 15 ਕਿਲੋ ਦੁੱਧ ਕੱਢਿਆ ਜੀ ਇਹਨਾਂ ਨੇ।
ਯਾਨੀ 14-15 ਕਿਲੋ ਦੁੱਧ ਆਰਾਮ ਨਾਲ ਕੱਢੀ ਗਈ ਆ।
ਹਾਂਜੀ ਹਾਂਜੀ, ਖੁੱਲਾ ਆਮ।
ਠੀਕ ਹੈ। ਤੇ ਹੁਣ ਇਹ ਦੂਜੇ ਸੂਏ ਵਾਸਤੇ ਮਤਲਬ ਗੱਭਣ ਨਹੀਂ ਹੋਈ ਹਜੇ ਤੱਕ, ਤੇ ਦੁੱਧ ਹੁਣ ਇਸ ਟਾਈਮ ਖਾਲੀ ਹੈ
ਹਾਂਜੀ। ਨਹੀਂ, ਗੱਭਣ ਨਹੀਂ ਹੋਈ। ਇਸ ਟਾਈਮ ਦੁੱਧ ਹੈਗਾ ਜੀ 2-2.5 ਕਿਲੋ ਹੈ, ਥਣ ਦਿਖਾਉਂਦੀ ਹੈ ਜੀ।
ਵੀ ਥਣ ਪਾਸ ਕਰਾਉਂਦੇ ਦੁੱਧ ਨਾਮ ਨਾ ਮੰਨ ਕੇ ਲੈ ਲਈਏ।
ਹਾਂਜੀ ਹਾਂ, ਥਣ ਪਾਸ ਓਕੇ, ਹਾਂ ਥਣ ਦੇ ਓਕੇ ਪਾਸ ਕਰਾਉਂਦੇ ਆ ਜੀ।
ਠੀਕ ਆ। ਤੇ ਤੋਰ ਕੇ ਦਿਖਾਈਏ ਫਿਰ ਆਪਾਂ ਨੂੰ, ਤੇ ਮੁੱਲ ਵਾੜੀ ਫਿਰ ਇਹਦੀ ਵਿੱਚ ਕਰਾਂ ਕਿ ਫੋਨ ਤੇ ਕਰਨੀ ਆ?
ਹਾਂਜੀ ਹਾਂ, ਤੋਰ ਕੇ ਦਿਖਾਓ। ਮੁੱਲ ਬਾੜੀ ਦੇ ਫੋਨ ਤੇ ਦੱਸ ਦਿਆ ਕਰਾਂਗੇ ਜੀ ਅਸੀਂ, ਠੀਕ ਹੈ ਨਾ, ਜਿਹੜੇ ਬੰਦੇ ਨੂੰ।
ਠੀਕ ਆ, ਜਿਹੜੇ ਭਰਾ ਨੂੰ ਪਸੰਦ ਆਊਗੀ।
ਹਾਂ,
ਸੋ ਕਿਸਾਨ ਭਰਾ ਪਹਿਲਾਂ ਇੱਥੇ ਝੋਟੀ ਦੇ ਸਿੰਗਾਂ ਦੀ ਬਣਤਰ ਚੈੱਕ ਕਰ ਲਓ ਜੀ। ਸਿੰਘ
4.25, ਹੁਣ 4 ਸਾਲ ਦੀ ਹੋ ਗਈ ਜੀ ਇਹ।
ਹੁਣ ਇਸ ਟਾਈਮ 4 ਸਾਲ ਦੀ ਲਗਭਗ ਹੀ, ਤੇ ਲਗਭਗ ਫਿਰ ਇਹ 4 ਦੰਦ 6 ਦੰਦ ਹੋਊਗੀ ਨਾ, ਦੰਦਾਂ ਝੋਟੀ ਖੜੀ ਹਜੇ, ਦੰਦਾਂ ਝੋਟੀ ਇਹ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਦੰਦਾਂ ਜਾਂ ਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਬਰਾਬਰ ਵਾਲੀ ਝੋਟੀ ਦਾ ਕੱਦ ਚੈੱਕ ਕਰਾ ਦੇ ਕਿੰਨਾ ਗਾ। ਲਗਭਗ ਤੁਹਾਡਾ 6 ਫੁੱਟ ਕੱਦ ਹੋਊ ਨਾ ਤੁਹਾਡਾ ਬਾਈ?
ਹਾਂ
6 ਫੁੱਟ ਬਾਈ ਦਾ ਕੱਦ ਹੋਊ। ਇੱਥੋਂ ਖੜ ਕੇ ਝੋਟੀ ਦੀ ਜਿਹੜੀ ਢਾਂਚਾ ਬਾਡੀ ਨਾ ਉਹ ਸਟਰਕਚਰ ਉਹ ਚੈੱਕ ਕਰ ਸਕਦੇ ਹੋ। ਇੱਥੋਂ ਜਿਹੜੇ ਮਗਰਲੇ ਪੈਰ ਉਹਨਾਂ ਦੀ ਖੜਨੀ ਚੈੱਕ ਕਰ ਸਕਦੇ ਹੋਗੇ। ਤੇ ਬਾਕੀ ਬਿਲਕੁਲ ਜੈਡ ਬਲੈਕ ਸ਼ਾਹ ਕਾਲੀ ਆ। ਤੇ ਜਿਹੜੇ ਭਰਾ ਨੂੰ ਪਰਖ ਹੈ, ਤੇ ਜਿੱਥੇ ਤੱਕ ਮੈਨੂੰ ਲੱਗਦਾ ਵੀ ਝੋਟੀ ਜੇ ਚੰਗੀ ਸਾਂਭ ਸੰਭਾਲ ਕਰਕੇ ਕਿਸੇ ਮੇਲਿਆਂ 'ਚ ਪਾਉਣੀ ਹੋਵੇ ਤੇ ਚੰਗੀ ਝੋਟੀ ਮੂਹਰੇ ਤਿਆਰ ਹੋ ਜੂਗੀ। ਬਾਕੀ ਤੋਰ ਕੇ ਦਿਖਾਓ ਬਾਈ ਇੱਕ ਵਾਰੀ, ਆਪਾਂ ਤੋਰ ਕੇ ਤੁਹਾਨੂੰ ਦਿਖਾਉਣੇ ਆਪਾਂ।
ਹਾਂ, ਅਸੀਂ ਤੋਰ
ਲਓ ਜੀ, ਸਾਨੂੰ ਆਪਾਂ ਤੋਰ ਕੇ ਦਾ ਥੋੜੀ ਨਾ ਜਦੋਂ ਬਾਹਰਲੇ ਬੰਦੇ ਆਏ ਥੋੜਾ ਜਿਹਾ ਪਸ਼ੂ ਓਪਰਾ ਕਰ ਜਾਂਦਾ ਹੈਗਾ। ਤੋਰਨ ਦਾ ਮਕਸਦ ਇਹੀ ਹੁੰਦਾ ਵੀ ਕੋਈ ਲੰਗ ਲੁੰਗ ਨਾ ਹੋਵੇ। ਬਸ ਬਾਪੂ ਆਂਦੇ ਹੋ, ਕੋਈ ਗੱਲ ਨਹੀਂ। ਕੱਦ ਕਾਠ ਤੁਸੀਂ ਕੋਲੇ ਆ ਕੇ ਦੇਖੋਗੇ, ਬਹੁਤ ਜ਼ਿਆਦਾ ਉੱਚੇ ਕੱਦ ਕਾਠ ਦੀ, ਪੂਰੀ ਫੁੱਲ ਵੇਲ, ਲੰਬਾਈ ਚੌੜਾਈ ਸਾਰੇ ਪਾਸੋਂ ਕੁੱਲ ਮਿਲਾ ਕੇ ਝੋਟੀ ਬਹੁਤ ਚੰਗੀ ਆ।
ਹਾਂ,
ਬਾਕੀ ਸਿੰਗਾਂ ਦੀ ਬਣਤਰ ਤੁਸੀਂ ਦੇਖ ਲਓ, ਫੇਸ ਕੁਆਲਿਟੀ, ਸ਼ਾਹ ਕਾਲੀ ਆ। ਤੇ ਤੁਹਾਨੂੰ ਇੱਥੋਂ ਨੇੜੇ ਹੋ ਕੇ ਮੈਂ ਥਣ ਦਿਖਾਉਣ ਦੀ ਕੋਸ਼ਿਸ਼ ਕਰਦਾ। ਚਾਰ ਥਣ ਹੈ, ਪੰਜਵੀਂ ਛੇਵੀਂ ਫੋੜ ਛਾਂਗਣੀ ਗੀ। ਤੇ ਬਾਈ ਲਗਭਗ ਜੇ ਆਪਾਂ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਲਗਭਗ ਜੀ?
ਸੂਈ ਨੂੰ ਤੈਨੂੰ ਜੀ 1 ਸਾਲ 1-2 ਮਹੀਨੇ ਹੋਇਆ ਜੀ।
ਜਿਹੜੀ ਸਾਲ ਹੋ ਗਿਆ ਲਗਭਗ?
ਹਾਂਜੀ ਹਾਂਜੀ।
ਸਾਲ ਸਵਾ ਸਾਲ ਸੂਈ ਨੂੰ ਹੋ ਗਿਆ।
ਹਾਂਜੀ।
ਤੇ ਬੱਚਾ ਇਸ ਟਾਈਮ ਤੋਂ ਕੁਛ ਨਹੀਂ ਦੇਣਾ?
ਬੱਚਾ ਹੈ ਨਹੀਂ ਜੀ।
ਬੱਚਾ ਹੈ ਨਹੀਂਗਾ।
ਬੱਚਾ ਇਹਦਾ ਜਾਣੀ ਕਿ ਮਰ ਗਿਆ ਸੀ ਉਹ ਤੋਂ ਬਾਅਦ 2-2.5 ਮਹੀਨਿਆਂ ਬਾਅਦ।
ਠੀਕ ਹੈ, ਠੀਕ ਹੈ ਜੀ। ਇੱਥੋਂ ਤੁਸੀਂ ਪਿੱਠ ਪੁੱਠ ਦੀ ਬਣਤਰ ਚੈੱਕ ਕਰ ਲਓ ਜੀ, ਬਹੁਤ ਹੀ ਸ਼ੌਕੀਨ ਝੋਟੀ ਆ। ਬਾਕੀ ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਆ, ਕੋਈ ਭਰਾ ਥੋੜੀ ਬਹੁਤੀ ਮਿਹਨਤ ਕਰਕੇ ਇਹਨੂੰ ਝੋਟੀ ਨੂੰ ਸਾਂਭ ਲਏ ਤਾਂ ਮੂਹਰੇ ਚੰਗੇ ਪੈਸੇ ਵਟਾਉਣ ਵਾਲੀ ਝੋਟੀ ਹੈਗੀ। ਤੇ ਬਾਕੀ ਦੇਖੋ, ਜਿਹੜੇ ਭਰਾ ਪਸ਼ੂ ਪਾਲਣ ਨੂੰ ਸਮਝ ਹੁੰਦੀ ਹੈਗੀ, ਚੰਗੀ ਚੀਜ਼ ਚੰਗੀ ਚੀਜ਼ ਨੂੰ ਚੰਗੀ ਕਿਹਾ ਜਾਊਗਾ। ਸੋ ਕੁੱਲ ਮਿਲਾ ਕੇ ਝੋਟੀ ਬਹੁਤ ਚੰਗੀ ਆ। ਸੋ ਜਿਹੜੇ ਭਰਾ ਨੂੰ ਪਸੰਦ ਆਉਂਦੀ ਆ, ਪਿੰਡ ਰੂੜੇ ਕੇ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਇਹਦੀ ਮਾਂ ਵੀ।